ਲੋ ਜੀ, ਆਈਫੋਨ ਗਿਆਰਾਂ ਦੀ ਇਹ ਡਿਸਪਲੇ ਤੁਹਾਨੂੰ ਸਿਰਫ ਤੇਈ ਸੌ ਰੁਪਏ ਦੇ ਵਿੱਚ ਮਿਲੇਗੀ ਔਰ ਅਗਰ ਤੁਸੀਂ ਸ਼ੇਅਰ ਕਰਕੇ ਆਓਗੇ ਤੁਹਾਨੂੰ ਪੰਜ ਸੌ ਰੁਪਏ ਲੈਸ, ਉਹ ਤਾਂ ਤੁਹਾਡੀ ਹੈ ਹੀ ਗਈ ਹੈ।
ਸੌ ਪਰਸੈਂਟ ਕੇਅਰ ਹੋਊਗੀ। ਫਿਨਿਸ਼ਿੰਗ ਚੈੱਕ ਕਰੋ ਜੀ ਗਲਾਸ ਦੀ ਤੁਸੀਂ, ਜਮਾ ਓਰੀਜਨਲ ਕੇਅਰ ਵਾਲਾ ਗਲਾਸ ਲੱਗਿਆ ਹੋਇਆ ਤੇ ਵਨ ਪਲੱਸ ਦਾ ਫੋਲਡਰ ਹੈ ਜੀ ਇਹ, ਵਨ ਪਲੱਸ ਨੋਰਡ ਦਾ ਜੀ।
ਅੱਛਾ ਅੱਛਾ,
ਚੈੱਕ ਕਰੋ ਜੀ, ਪੂਰਾ ਓਰੀਜਨਲ ਫੋਲਡਰ ਹੈ ਜੀ ਇਹ, ਪੂਰਾ ਵਧੀਆ ਕੁਆਲਿਟੀ ਦਾ।
ਜਿਹੜਾ ਮਰਜ਼ੀ ਫੋਲਡਰ ਪਾਓਗੇ, ਅਗਰ ਤੁਸੀਂ ਇਹਨਾਂ ਕੋਲ ਤਿੰਨ ਸ਼ੇਅਰ ਲੈ ਕੇ ਆ ਜਾਂਦੇ ਹੋ, ਉਹਨਾਂ ਕੋਲੋਂ ਤਿੰਨ ਗਰੁੱਪਾਂ 'ਚ ਸ਼ੇਅਰ ਕਰਦੇ ਹੋ, ਚਾਹੇ ਜੀ ਤਿੰਨ ਅਲੱਗ-ਅਲੱਗ ਆਈਡੀਆਂ ਤੋਂ ਸ਼ੇਅਰ ਕਰਦੇ ਹੋ, ਉਹਨਾਂ ਨੂੰ ਸਕਰੀਨਸ਼ਾਟ ਆ ਕੇ ਦਿਖਾ ਰਹੇ ਹੋ, ਤਾਂ ਸਿੱਧਾ ਪੰਜ ਸੌ ਰੁਪਏ ਡਾਇਰੈਕਟ ਡਿਸਕਾਊਂਟ ਤੁਹਾਨੂੰ ਹਰ ਫੋਲਡਰ ਦੇ ਵਿੱਚੋਂ ਮਿਲੂਗਾ। ਜਿਹੜਾ ਵੀ ਬੰਦਾ ਇਸ ਵਕਤ ਵੀਡੀਓ ਦੇਖ ਰਿਹਾ, ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸੋਹਣਾ ਜਿਹਾ ਕਮੈਂਟ ਕਰਕੇ ਆ ਜੇ, ਹਰੇਕ ਲਈ ਕੁਛ ਨਾ ਕੁਛ ਹੈਗਾ। ਦੁਕਾਨ ਤੇ ਵਿਜ਼ਿਟ ਕਰਨਾ ਪਏਗਾ, ਇਹ ਨਹੀਂ ਕਿ ਤੁਸੀਂ ਫੋਨ ਕਰ ਦਿਓ ਕਿ ਸਾਡਾ ਗਿਫਟ ਭੇਜ ਦਿਓ। ਇਹ ਵਿਜ਼ਿਟ ਤੇ ਤੁਹਾਨੂੰ ਮਿਲਣਾ। ਅਗਰ ਤੁਸੀਂ ਵਿਜ਼ਿਟ ਤੇ ਇਹਨਾਂ ਕੋਲ ਆਓਗੇ, ਘੱਟੋ ਘੱਟ ਟੈਂਪਰਡ ਗਲਾਸ ਤਾਂ ਤੁਹਾਨੂੰ ਇਹ ਫ੍ਰੀ ਦੇ ਹੀ ਦੇਣਗੇ। ਉਹ ਵੀ ਦਸ ਵੀਹ ਵਾਲਾ ਨਹੀਂ, ਕਹਿੰਦੇ ਬਹੁਤ ਵਧੀਆ ਕੁਆਲਿਟੀ ਦਾ ਤੁਹਾਨੂੰ ਟੈਂਪਰਡ ਗਲਾਸ ਤੁਹਾਡੇ ਮੋਬਾਈਲ ਤੇ ਤੁਹਾਡੇ ਮਾਡਲ ਦਾ ਲਾ ਕੇ ਦੇਣਗੇ। ਦੋਸਤੋ, ਸ਼ਿਵਮ ਟੈਲੀਕਾਮ ਤੇ ਮੌਜੂਦ ਹਾਂ ਮੈਂ, ਜਿਹੜਾ ਕਿ ਆਈਟੀਆਈ ਚੌਂਕ ਦੇ ਵਿੱਚ ਹੈ। ਪਹਿਲਾਂ ਆਪਾਂ ਇੱਕ ਰੀਲ ਬਾਈ ਦੀ ਪਾਈ ਸੀ। ਇਹ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਦੇ ਨੇ, ਵੱਡੇ ਪੱਧਰ ਦਾ ਬਾਈ ਦਾ ਕੰਮ ਹੈ। ਸਾਰੇ ਮੋਬਾਈਲਾਂ ਦੇ ਫੋਲਡਰ ਵਗੈਰਾ, ਸਾਰੀਆਂ ਬੈਕਾਂ ਦੇ ਕਵਰ ਵਗੈਰਾ, ਗਲਾਸ ਵਗੈਰਾ, ਬਹੁਤ ਕੁਝ ਇਹਨਾਂ ਕੋਲ ਹੈਗਾ ਔਰ ਵੱਡੇ ਪੱਧਰ ਤੇ ਹੈ ਔਰ ਰੇਟ ਵੀ ਚੈਲੰਜ ਵਾਲੇ ਨੇ। ਪਹਿਲਾਂ ਆਪਾਂ ਰੀਲ ਪਾਈ ਸੀ ਤੇ ਅੱਜ ਪੂਰੀ ਵੀਡੀਓ ਬਣਾਉਣ ਲਈ ਬਾਈ ਕੋਲ ਪਹੁੰਚੇ ਹਾਂ ਔਰ ਬਾਈ ਨਾਲ ਕਰਾਂਗੇ ਗੱਲਬਾਤ। ਹਾਂਜੀ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਵਧੀਆ, ਤੁਸੀਂ ਦੱਸੋ, ਠੀਕ ਹੈ
ਠੀਕ ਹੋ? ਅੱਛਾ, ਪਹਿਲਾਂ ਆਪਾਂ ਤੁਹਾਡੀ ਰੀਲ ਪਾਈ ਸੀ, ਆਪਾਂ ਦੱਸਿਆ ਸੀ ਲੋਕਾਂ ਨੂੰ ਕਿ ਤੁਹਾਡੇ ਕੋਲ ਫੋਲਡਰ ਮਿਲਦੇ ਨੇ ਸਾਰੀਆਂ ਕੰਪਨੀਆਂ ਦੇ, ਚੈਲੰਜ ਵਾਲੇ ਰੇਟ ਤੁਸੀਂ ਉਹਦੀ ਗੱਲ ਕਰਦੇ ਸੀਗੇ, ਤਾਂ ਉਦੋਂ ਬਹੁਤ ਥੋੜੀ ਜਾਣਕਾਰੀ ਆਪਾਂ ਦੇ ਪਾਈ ਸੀਗੇ।
ਜੀ। ਬਿਲਕੁਲ ਜੀ, ਬਿਲਕੁਲ।
ਤੁਸੀਂ ਸਾਡੇ ਦੋਸਤਾਂ ਨੂੰ ਦੱਸੋ ਕਿ ਕਿਹੇ ਕਿਹੜੇ ਕਿਹੜੇ ਕੰਪਨੀਆਂ ਦੇ ਫੋਲਡਰ ਆਪਾਂ ਕਿਹੜੇ ਕਿਹੜੇ ਰੇਟਾਂ ਦੇ ਵਿੱਚ ਦੇ ਰਹੇ ਹਾਂਗੇ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ। ਠੀਕ ਹੈ ਜੀ, ਆਪਣੇ ਕੋਲ ਜੀ ਇੱਥੇ I T I ਚੌਕ ਤੇ ਸ਼ਿਵਮ ਟੈਲੀਕਾਮ ਦੇ ਦੁਕਾਨ ਤੇ ਸਾਰੇ ਤਰ੍ਹਾਂ ਦੇ ਫੋਲਡਰ ਅਵੇਲੇਬਲ ਨੇ।
ਹੂੰ
ਛੋਟੇ ਤੋਂ ਲੈ ਕੇ ਫਾਈਵ ਏ ਤੋਂ ਲੈ ਕੇ ਆਈਫੋਨ ਦੇ ਪੰਦਰਾਂ ਪ੍ਰੋ ਮੈਕਸ ਤੱਕ ਦੀ ਫੋਲਡਰ ਮਿਲ ਜਾਂਦੇ ਜੀ।
ਆਪਣੇ ਜ਼ਿਆਦਾਤਰ Oppo ਦੇ, Vivo ਦੇ ਜਾਂ ਫਿਰ M I ਦੇ ਫੋਨ ਜ਼ਿਆਦਾ ਵਿਕਦੇ ਜਾਂ ਫਿਰ ਆਈਫੋਨ, ਇਹ ਸਾਰੀਆਂ ਕੰਪਨੀਆਂ ਦੇ ਸਾਰੇ ਮਾਡਲਾਂ ਦੇ ਫੋਲਡਰ ਮਿਲਣਗੇ ਤੁਹਾਡੇ ਕੋਲ?
ਹਾਂਜੀ, ਉਹਦੇ ਸਾਰੇ ਬਿਲਕੁਲ ਜੀ, ਸਾਰੇ ਮਿਲ ਜਾਂਦੇ ਜੀ।
ਅੱਛਾ, ਪੂਰੀ ਵਧੀਆ ਟੌਪ ਕੁਆਲਿਟੀ ਦੇ।
ਬਿਲਕੁਲ, ਮੋਕਸੀ ਬ੍ਰਾਂਡ ਹੈ ਜੀ ਆਪਾਂ ਜਿਹੜਾ ਵਰਤਦੇ ਪਏ ਆ।
ਅੱਛਾ ਅੱਛਾ,
ਤਿੰਨ ਮਹੀਨੇ ਪੇਸਟਿੰਗ ਗਾਰੰਟੀ ਇਹਦੀ ਗਾਰੰਟੀ ਹੈ ਜੀ ਫੋਲਡਰ ਦੀ।
ਹੂੰ,
ਫਿਨਿਸ਼ਿੰਗ ਚੈੱਕ ਕਰੋ ਜੀ ਗਲਾਸ ਦੀ ਤੁਸੀਂ, ਜਮਾ ਓਰੀਜਨਲ ਕੇਅਰ ਵਾਲਾ ਗਲਾਸ ਲੱਗਿਆ ਹੋਇਆ ਤੇ ਵਨ ਪਲੱਸ ਦਾ ਫੋਲਡਰ ਹੈ ਜੀ ਇਹ, ਵਨ ਪਲੱਸ ਨੋਰਡ ਦਾ ਜੀ।
ਅੱਛਾ ਅੱਛਾ,
ਚੈੱਕ ਕਰੋ ਜੀ, ਪੂਰਾ ਓਰੀਜਨਲ ਫੋਲਡਰ ਹੈ ਜੀ ਇਹ, ਪੂਰਾ ਵਧੀਆ ਕੁਆਲਿਟੀ ਦਾ
ਵਨ ਪਲੱਸ ਨੋਰਡ ਦਾ ਫੋਲਡ ਹੈ ਇਹ। ਇਹ ਇੱਕ ਇਹਦੀ ਕੀਮਤ ਕਿੰਨੀ ਹੈ?
ਜੀ।
ਇਹਦੀ ਕਿੰਨੀ ਹੈ?
ਇਹ ਗੱਲ ਕਸਟਮਰ ਨੂੰ ਜੀ, ਕਸਟਮਰ ਨੇ ਪਵਾਉਣਾ, ਉਹ ਜੇ ਫੋਲਡਰ ਪਵਾਉਂਦੇ ਆ ਲੋਕੀ ਪੈਂਤੀ ਸੌ, ਚਾਰ ਹਜ਼ਾਰ, ਅਠਤਾਲੀ ਸੌ ਇਸ ਤੱਕ ਦਾ ਹੁੰਦਾ ਜੀ ਫੋਲਡਰ ਦਾ।
ਅੱਛਾ, ਹੂੰ,
ਇਹਦਾ ਓਰੀਜਨਲ ਫੋਲਡਰ ਜਿਹੜਾ ਕੇਅਰ ਵਾਲਾ, ਉਹ ਖੁਦ ਸਤਾ ਉਹ ਸੋਲਾਂ ਹਜ਼ਾਰ ਦਾ ਜੀ ਕੇਅਰ ਦੇ ਵਿੱਚ।
ਅੱਛਾ,
ਇਹ ਇਨਸਲ ਫੋਲਡਰ ਬਣ ਕੇ ਤਿਆਰ ਆਉਂਦਾ ਚਾਈਨਾ ਉਹਦੀ ਤੇ, ਬਹੁਤ ਵਧੀਆ ਕੁਆਲਿਟੀ ਵਿੱਚ ਕਸਟਮਰ ਨੂੰ ਪਊਗਾ ਜੀ, ਸਿਰਫ ਇਹਦੇ ਮਾਤਰ ਪੱਚੀ ਸੌ ਰੁਪਏ ਦਾ ਜੀ।
ਹੂੰ। ਵਨ ਪਲੱਸ ਦਾ ਇਹ ਫੋਲਡਰ ਹੈ। ਵੈਸੇ ਵਨ ਪਲੱਸ ਦੀ ਅਸੈਸਰੀ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈ ਨਾ, ਫੋਲਡਰ ਵੀ ਬਹੁਤ ਮਹਿੰਗਾ ਹੁੰਦਾ, ਤੇ ਇਹ ਕਹਿੰਦੇ ਪੱਚੀ ਸੌ ਰੁਪਏ ਦਾ ਬਹੁਤ ਵਧੀਆ ਕੁਆਲਿਟੀ ਫੋਲਡਰ ਇਹ ਪਾਉਂਦੇ ਨੇ ਤੇ ਫੁੱਲ ਗਰੰਟਡ ਚੀਜ਼ ਹੈ, ਤਿੰਨ ਮਹੀਨੇ ਦੀ ਗਾਰੰਟੀ ਆਪਣੇ ਵੱਲੋਂ ਦੇਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤਿੰਨ ਮਹੀਨੇ ਗਾਰੰਟੀ ਹੈ ਜੀ।
ਤੇ ਅੱਛਾ, ਇਹ ਤਾਂ ਵਨ ਪਲੱਸ ਦਾ ਹੈਗਾ, ਬਾਕੀ ਸਾਰੇ ਮਾਡਲ ਮਿਲ ਜਾਣਗੇ ਤੁਹਾਨੂੰ?
ਜੀ।
ਹਰੇਕ ਮਾਡਲ ਦਾ ਰੇਟ ਵੀ ਅੱਡੋ ਅੱਡ ਹੈਗਾ, ਇਹ ਤਾਂ ਨਹੀਂ ਹੈ ਵੀ ਵੀ
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ। ਤੇ ਇੱਕ ਚੀਜ਼ ਹੋਰ ਹੈ ਜੀ ਵੀਡੀਓ ਦੇ ਵਿੱਚ, ਜਿਹੜਾ ਬੰਦਾ ਆਪਣੇ ਨਾਲ ਤਿੰਨ ਪਰਸਨ ਆਪਣੇ ਇੱਕ ਖੁਦ ਸ਼ੇਅਰ ਕਰਕੇ ਆਊਗਾ ਤੇ ਆਪਣੇ ਨਾਲ ਜਿਹੜੇ ਦੋ ਪਰਸਨ ਨਾਲ ਸ਼ੇਅਰ ਕਰਕੇ ਲੈ ਕੇ ਆਊਗਾ, ਤਿੰਨ ਪਰਸਨ ਨੇ ਸ਼ੇਅਰ ਕਰਤੀ ਹੋਊਗੀ, ਆਹੀ ਪੱਚੀ ਸੌ ਦਾ ਫੋਲਡਰ ਉਹਨੂੰ ਦੋ ਹਜ਼ਾਰ ਦਾ ਪੈ ਜਾਊਗਾ, ਮੀਨਸ ਪੰਜ ਸੌ ਰੁਪਏ ਲੈਸ।
ਹੂੰ ਜੀ ਜੀ ਲੋ ਜੀ, ਸੇਲ ਪ੍ਰਮੋਸ਼ਨ ਸਕੀਮ ਬਾਈ ਨੇ ਲਾ ਦਿੱਤੀ ਹੈ। ਕਹਿੰਦੇ ਜਿਹੜਾ ਇਹ ਪੱਚੀ ਸੌ ਦਾ OnePlus Nord ਦਾ ਫੋਲਡਰ ਇਹ ਪਾ ਕੇ ਦੇਣਗੇ, ਇਹ ਨਹੀਂ ਹੈ ਇਕੱਲਾ OnePlus Nord ਦਾ, ਤੁਸੀਂ ਜਿਹੜਾ ਵੀ ਫੋਲਡਰ ਪਵਾਓਗੇ ਨਾ ਦੁਕਾਨ ਤੋਂ, ਜਿਹੜਾ ਮਰਜ਼ੀ ਫੋਲਡਰ ਪਾਓਗੇ, ਅਗਰ ਤੁਸੀਂ ਇਹਨਾਂ ਕੋਲ ਤਿੰਨ ਸ਼ੇਅਰ ਲੈ ਕੇ ਆ ਜਾਂਦੇ ਹੋ, ਉਹਨਾਂ ਕੋਲੋਂ ਤਿੰਨ ਗਰੁੱਪਾਂ 'ਚ ਸ਼ੇਅਰ ਕਰਦੇ ਹੋ, ਚਾਹੇ ਜੀ ਤਿੰਨ ਅਲੱਗ-ਅਲੱਗ ਆਈਡੀਆਂ ਤੋਂ ਸ਼ੇਅਰ ਕਰਦੇ ਹੋ, ਉਹਨਾਂ ਨੂੰ ਸਕਰੀਨਸ਼ਾਟ ਆ ਕੇ ਦਿਖਾ ਦਿਓ, ਤਾਂ ਸਿੱਧਾ ਪੰਜ ਸੌ ਰੁਪਏ ਡਾਇਰੈਕਟ ਡਿਸਕਾਊਂਟ ਤੁਹਾਨੂੰ ਹਰ ਫੋਲਡਰ ਦੇ ਵਿੱਚੋਂ ਮਿਲੂਗਾ।
ਜਿਹੜਾ ਮਰਜ਼ੀ ਫੋਲਡਰ।
ਤੁਸੀਂ ਆਪਣੇ ਸ਼ੇਅਰ ਕਰਕੇ ਸਕਰੀਨਸ਼ਾਟ ਆ ਕੇ ਬਾਈ ਨੂੰ ਦਿਖਾਣੇ ਆ ਤੇ ਹਰੇਕ ਨੂੰ ਇਹ ਜਿਹੜੀ ਸਕੀਮ ਹੈ, ਸੇਲ ਪ੍ਰਮੋਸ਼ਨ ਸਕੀਮ ਕਹਿ ਸਕਦੇ ਹੋ, ਅਗਰ ਤੁਸੀਂ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਮਿਲ ਜਾਣੀ ਹੈ। ਅੱਛਾ ਚਲੋ, ਇਹਦਾ ਜਿਹਨੇ ਫੋਲਡਰ ਪਵਾਉਣਾ ਸਕੀਮ ਉਹਦੇ ਵਾਸਤੇ ਹੈ, ਜਿਹਨੇ ਕੋਈ ਫੋਲਡਰ ਨਹੀਂ ਪਵਾਉਣਾ, ਫੋਲਡਰ ਜੇ ਕਿਸੇ ਕਿਸੇ ਟੁੱਟੂਗਾ ਤਾਂ ਹੀ ਪਵਾਉਣਾ ਨਾ, ਜਿਹਦਾ ਚੰਗਾ ਭਲਾ ਹੈਗਾ ਉਹਦੇ ਲਈ ਵੀ ਕੋਈ ਸਕੀਮ ਦੱਸ ਦੇ ਫਿਰ।
ਜੀ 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 ਬਿਲਕੁਲ ਬਿਲਕੁਲ, ਜੇ ਕੋਈ ਮਾਣ ਨਾਲ ਸਾਡੇ ਕੋਲ ਸ਼ੇਅਰ ਕਰਕੇ ਵੀਡੀਓ ਆਉਂਦਾ, ਅਸੀਂ ਕੋਈ ਨਾ ਕੋਈ ਗਿਫਟ ਦੇਵਾਂਗੇ ਉਹਨੂੰ, ਕੱਲਾ ਸ਼ੇਅਰ ਦਿਖਾਏ ਤੇ ਤੇ ਬਾਕੀ ਬੰਦਾ ਚਾਹੇ ਨੇੜੇ ਦਾ ਭਾਵੇਂ ਦੂਰ ਦਾ, ਠੀਕ ਹੈ ਜੀ, ਉਹਦਾ ਅਸੀਂ ਟੈਂਪਰਡ ਗਲਾਸ ਫ੍ਰੀ ਦੇ ਵਿੱਚ ਲਗਾ ਕੇ ਦੇਵਾਂਗੇ, ਐਂਟੀ ਡਸਟ ਗਲਾਸ ਲਾ ਕੇ ਦੇਵਾਂਗੇ ਫ੍ਰੀ ਦੇ ਵਿੱਚ।
ਹੂੰ
ਇਹ ਨਹੀਂ ਦਸ ਵੀਹ ਰੁਪਏ ਦਾ ਗਲਾਸ ਨਹੀਂ ਹੈਗਾ, ਤੁਸੀਂ ਬਾਜ਼ਾਰ 'ਚ ਜਾ ਕੇ ਐਂਟੀ ਡਸਟ ਗਲਾਸ ਦਾ ਰੇਟ ਪਤਾ ਕਰ ਲਓ, ਸੌ ਸੌ ਡੇਢ ਸੌ ਸੌ ਡੇਢ ਸੌ ਤੋਂ ਘੱਟ ਕੋਈ ਪਰਸਨ ਉਹਨੂੰ ਪਾਉਂਦਾ ਨਹੀਂ।
ਲਓ ਜੀ, ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਵੀ ਬੰਦਾ ਇਸ ਵਕਤ ਵੀਡੀਓ ਦੇਖ ਰਿਹਾ, ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸੋਹਣਾ ਜਿਹਾ ਕਮੈਂਟ ਕਰਕੇ ਆ ਜੇ, ਹਰੇਕ ਲਈ ਕੁਛ ਨਾ ਕੁਛ ਹੈਗਾ। ਦੁਕਾਨ ਤੇ ਵਿਜ਼ਿਟ ਕਰਨਾ ਪਏਗਾ, ਇਹ ਨਹੀਂ ਕਿ ਤੁਸੀਂ ਫੋਨ ਕਰ ਦਿਓ ਕਿ ਸਾਡਾ ਗਿਫਟ ਭੇਜ ਦਿਓ। ਇਹ ਵਿਜ਼ਿਟ ਤੇ ਤੁਹਾਨੂੰ ਮਿਲਣਾ, ਅਗਰ ਤੁਸੀਂ ਵਿਜ਼ਿਟ ਤੇ ਇਹਨਾਂ ਕੋਲ ਆਓਗੇ, ਘੱਟੋ ਘੱਟ ਟੈਂਪਰਡ ਗਲਾਸ ਤਾਂ ਤੁਹਾਨੂੰ ਇਹ ਫ੍ਰੀ ਦੇ ਹੀ ਦੇਣਗੇ, ਉਹ ਵੀ ਦਸ ਵੀਹ ਵਾਲਾ ਨਹੀਂ, ਕਹਿੰਦੇ ਬਹੁਤ ਵਧੀਆ ਕੁਆਲਿਟੀ ਦਾ ਤੁਹਾਨੂੰ ਟੈਂਪਰਡ ਗਲਾਸ ਤੁਹਾਡੇ ਮੋਬਾਈਲ ਤੇ ਤੁਹਾਡੇ ਮਾਡਲ ਦਾ ਲਾ ਕੇ ਦੇਣਗੇ ਫ੍ਰੀ ਆਫ ਕਾਸਟ। ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਰ ਦਿਓ ਕਮੈਂਟ, ਤੇ Shivam Telecom I T I Chowk ਦੇ ਵਿੱਚ ਇਹਨਾਂ ਦੀ ਦੁਕਾਨ, ਇਹਨਾਂ ਕੋਲ ਪਹੁੰਚੋ ਜੀ। ਤੇ ਹੋਰ ਆਪਾਂ ਕੀ ਕੀ ਸਰਵਿਸ ਦੇ ਰਹੇ ਹਾਂ ਜੀ?
ਬਿਲਕੁਲ ਜੀ, ਆਈਫੋਨ ਦੇ ਸਰ ਸਾਡੇ ਕੋਲ ਇੱਕ ਡਿਸਪਲੇ ਹੈ, ਜਮਾ ਓਰੀਜਨਲ ਹੈ, ਕੇਅਰ ਵਾਲੀ।
ਹੂੰ ਹੂੰ
ਇਹ ਆਈਫੋਨ ਗਿਆਰਾਂ ਹੈ ਜੀ ਡਿਸਪਲੇ। ਤੁਸੀਂ ਪਹਿਲਾਂ ਸਰ ਚੈੱਕ ਕਰੋ, ਪੇਪਰ ਪੈਕਿੰਗ ਚੈੱਕ ਕਰੋ ਸਰ, ਡੱਬੀ ਦੇ ਵਿੱਚ ਆਉਂਦੀ ਹੈ ਪੈਕ ਹੋ ਕੇ ਸਾਡੇ ਕੋਲ ਸਰਵਿਸ ਪੈਕ ਵਾਲੀ L C D touch glass, ਠੀਕ ਹੈ ਜੀ।
ਹੂੰ
ਆਹ ਪੰਨੀ ਲੱਗੀ ਹੁੰਦੀ ਹੈ, ਫਿਰ ਉਹਦਾ ਇੱਕ ਹੋਰ ਪੰਨੀ ਹੈ, ਆਹ ਚੈੱਕ ਕਰੋ।
ਇਹ ਕਿਹੜੇ ਮਾਡਲ ਦੀ ਹੈ ਜੀ?
ਆਈਫੋਨ ਗਿਆਰਾਂ ਜੀ।
ਆਈਫੋਨ ਗਿਆਰਾਂ ਦੀ ਇਹ ਡਿਸਪਲੇ ਹੈਗੀ ਹੈ, ਫੁੱਲ ਫੋਲਡਰ ਇਸ ਨੂੰ ਕਹਿੰਦੇ ਨੇ।
ਹਾਂਜੀ ਹਾਂਜੀ,
ਅੱਛਾ, ਇਹਦੀ ਕੀਮਤ ਕਿੰਨੀ ਹੈ?
ਇਹ ਸਰ ਅਠਾਈ ਸੌ ਰੁਪਏ ਦਾ ਵਾ ਕਸਟਮਰ ਲਈ,
ਹੂੰ ਲੋ ਜੀ, ਆਈਫੋਨ ਗਿਆਰਾਂ ਦੀ ਇਹ ਡਿਸਪਲੇ ਤੁਹਾਨੂੰ ਸਿਰਫ ਤੇਈ ਸੌ ਰੁਪਏ ਦੇ ਵਿੱਚ ਮਿਲੇਗੀ, ਔਰ ਅਗਰ ਤੁਸੀਂ ਸ਼ੇਅਰ ਕਰਕੇ ਆਓਗੇ ਤੁਹਾਨੂੰ ਪੰਜ ਸੌ ਰੁਪਏ ਲੈਸ, ਉਹ ਤਾਂ ਤੁਹਾਡੀ ਹੈ ਹੀ ਗਈ ਹੈ।
ਸੌ ਪਰਸੈਂਟ ਕੇਅਰ ਹੋਊਗੀ।
ਲਓ ਜੀ,
ਅਠਾਰਾਂ ਸੌ ਦਾ ਰਹਿ ਜਾਊਗਾ ਸਰ ਇਹ ਫੋਲਡਰ, ਜਿਹੜਾ ਤੇਈ ਸੌ ਰੁਪਏ ਦਾ ਮੈਂ ਕਹਿ ਰਿਹਾ ਵਾਂ, ਤੇ ਪੂਰਾ ਕੇਅਰ ਓ ਜੀ ਫੋਲਡਰ ਆ ਸਰ, ਤੁਸੀਂ ਚੈੱਕ ਕਰਾ ਸਕਦੇ ਹੋ ਕੇਅਰ 'ਚ ਵੀ ਜਾ ਕੇ, ਜੇ ਕੇਅਰ ਵਾਲੇ ਨੇ ਕਹਿਤਾ ਕਾਪੀ ਫੋਲਡਰ ਹੈ ਅਠਾਰਾਂ ਸੌ ਦਾ, ਮੇਰੇ ਕੋਲ ਜਦ ਮਰਜ਼ੀ ਡਬਲ ਲੈ ਜੀ।
ਹੂੰ ਹੂੰ ਲਓ ਜੀ, ਇੰਨਾ ਚੈਲੰਜ ਬਾਈ ਦੇ ਰਿਹਾ ਤੁਹਾਨੂੰ ਕਿ ਅਗਰ ਤੁਹਾਨੂੰ ਲੱਗਦਾ ਕਿ ਕਿਤੇ ਵੀ ਕਿਤੇ ਚੈਲੰਜ ਮਿਲ ਜੇ ਕਿ ਇਹ ਡੁਪਲੀਕੇਟ ਹੈ, ਤਾਂ ਤੁਹਾਨੂੰ ਡਬਲ ਪੈਸੇ ਵੀ ਵਾਪਸ ਕਰਨ ਨੂੰ ਬਾਈ ਤਿਆਰ ਹੈ। ਇਹ ਹੁੰਦਾ ਭਰੋਸਾ, ਯਕੀਨ ਆਪਣੇ ਪ੍ਰੋਡਕਟ ਤੇ, ਪਤਾ ਹੁੰਦਾ ਕਿ ਅਸੀਂ ਕੀ ਵੇਚ ਰਹੇ ਹਾਂ। ਅੱਛਾ, ਹੁਣ ਆ ਮੈਂ ਦੇਖ ਰਿਹਾ ਕਿ ਹੋਰ ਕਾਫੀ ਚੀਜ਼ਾਂ ਇੱਥੇ ਪਈਆਂ ਨੇਗੀਆਂ, ਬੈਕ ਪਏ ਨੇ ਹਨਾ, ਵੱਖ-ਵੱਖ ਮੋਬਾਈਲਾਂ ਦੇ ਬੈਕ ਕਵਰ ਹੈਗੇ ਨੇ ਨਾ।
ਜੀ।
ਇਹ ਵੀ ਓਰੀਜਨਲ ਨੇ ਜਾਂ ਕਿਵੇਂ? ਇਹ ਇਹਨਾਂ ਦੱਸੋਗੇ ਥੋੜਾ ਇਹਨਾਂ ਬਾਰੇ ਕੀ ਚੀਜ਼ਾਂ?
ਇਹ ਓਰੀਜਨਲ ਗਲਾਸ ਹੁੰਦਾ ਜੀ, ਬੈਕ ਗਲਾਸ, ਫੋਨ ਦਾ ਜਿਹੜਾ ਬੈਕ ਗਲਾਸ ਹੁੰਦਾ ਨਾ ਜੀ, ਜਿਹੜੇ ਜੀ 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 ਬਿਲਕੁਲ ਝਰੀਟ ਗਲਾਸ, ਜਿਵੇਂ ਫੋਨ ਕਿਸੇ ਨੇ ਚੇਂਜ ਕਰਾਉਣਾ ਹੁੰਦਾ, ਬਿਲਕੁਲ ਕੇਅਰ ਹੋ ਜੀ।
ਹੂੰ ਹੂੰ ਤੇ ਆਹ ਉਹ ਝਰੀਟਾਂ ਜਿਹੀਆਂ ਪੈ ਜਾਂਦੀਆਂ ਹਨਾ ਜਦੋਂ ਬੰਦਾ ਯੂਜ਼ ਕਰਦਾ ਹਨਾ। ਹੂੰ ਹੂੰ ਹੂੰ
ਇਹਦੇ ਬੈਕ ਗਲਾਸ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰੋ। ਜਦ ਆਪਾਂ ਨਵਾਂ ਫੋਨ ਆਪਣਾ ਨਵਾਂ ਲੈਂਦੇ ਹਾਂ, ਡੱਬੇ ਚੋਂ ਕੱਢਦੇ ਹਾਂ, ਸੇਮ ਫਿਨਿਸ਼ਿੰਗ ਇਹੀ ਗਲਾਸ ਦੀ ਹੁੰਦੀ ਹੈ ਤੇ ਸੇਮ ਕੁਆਲਿਟੀ ਦੇ ਵਿੱਚ ਅਸੀਂ ਬੈਕ ਤਿਆਰ ਕਰਾਈ ਹੈ ਜਿਹੜੀ ਉਹਦੀ।
ਹੂੰ ਹੂੰ।
ਆਹ ਦੇਖੋ ਜੀ, ਤੁਸੀਂ ਚੈੱਕ ਕਰੋ।
ਲਓ ਜੀ, ਆਮ ਤੌਰ ਤੇ ਆਪਾਂ ਜਦੋਂ ਫੋਨ ਵਰਤ ਲੈਂਦੇ ਨਾ ਜੀ, ਥੋੜੇ ਮਹੀਨੇ ਵਰਤਣ ਤੋਂ ਬਾਅਦ ਚ, ਪਿੱਛੇ ਕਵਰ ਚੜਾਉਣ ਤੋਂ ਬਾਅਦ ਚ ਇਹਦੇ ਖੁੰਝਿਆਂ ਦੇ ਵਿੱਚ ਕੋਈ ਡਸਟ ਭਰ ਜਾਂਦੀ ਹੈ ਤਾਂ ਖਰਾਬ ਹੋ ਜਾਂਦਾ। ਤੁਸੀਂ ਇਹ ਵੀ ਚੇਂਜ ਕਰਾ ਸਕਦੇ ਹੋ ਬਾਈ ਕੋਲ, ਸਾਰੇ ਮਾਡਲਾਂ ਦੇ ਹੈਗੇ ਨੇ ਜੀ ਇਹ।
ਬਿਲਕੁਲ ਬਿਲਕੁਲ, A to Z M I five A ਤੋਂ ਲੈ ਕੇ ਪੰਦਰਾਂ Pro Max ਦੇ ਸਾਰੇ ਗਲਾਸ ਪਏ ਨੇ, ਬੈਕ ਗਲਾਸ।
ਲਓ ਜੀ, ਅਗਰ ਤੁਸੀਂ ਆਪਣੇ ਫੋਨ ਨੂੰ, ਪੁਰਾਣੇ ਫੋਨ ਨੂੰ ਵਧੀਆ ਨਵੀਂ ਲੁੱਕ ਦੇਣੀ ਹੈ, ਇਹਨਾਂ ਕੋਲ ਸਾਰਾ ਇੰਤਜ਼ਾਮ ਹੈਗਾ, ਸਾਰਾ ਕੁਝ ਇਹ ਸਾਰਾ ਜੁਗਾੜ ਤੁਹਾਨੂੰ ਕਰ ਦੇਣਗੇ।
ਹੁਣ ਜੇ ਕਈ ਪਰਸਨ ਨੇ ਨਹੀਂ ਪੈਸੇ ਹੁੰਦੇ, ਚਲੋ ਕਿਸੇ ਨੇ ਆਈਫੋਨ ਚਲਾਉਣਾ ਹੁੰਦਾ ਐਕਸਐਸ, ਮਗਰ ਉਹਨਾਂ ਕੋਲ ਪੈਸੇ ਘੱਟ ਹੁੰਦੇ ਨੇ, ਓਰੀਜਨਲ ਸਕਰੀਨ ਨਹੀਂ ਪਵਾ ਸਕਦੇ, ਜੀ ਐਕਸ ਨਹੀਂ ਪਵਾ ਸਕਦੇ, ਉਹਨਾਂ ਵਾਸਤੇ ਆ ਛੋਟੀ ਸਕਰੀਨ ਆ ਉਹਨਾਂ ਦੀ, ਬ੍ਰਾਈਟਨੈਸ ਦੇ ਬਿਲਕੁਲ ਐਚ ਡੀ ਕੁਆਲਿਟੀ ਬ੍ਰਾਈਟਨੈਸ ਹੈ ਇਹਦੀ।
ਅੱਛਾ ਜੀ। ਹੂੰ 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 ਹੂੰ
ਐਕਸਐਸ ਦੀ ਹੈ, ਇਨਸੈਲ ਹੈ ਐਕਸਐਸ ਦਾ, ਤੇ ਬਹੁਤ ਹੀ ਸੋਹਣਾ ਬ੍ਰਾਈਟਨੈਸ, ਹਾਈ ਕੁਆਲਿਟੀ ਇਹਦੀ ਕੁਆਲਿਟੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਇਨਸੈਲ ਫੋਲਡਰ ਹੈ।
ਹੂੰ। ਅੱਛਾ, ਆਈਫੋਨ ਦਾ ਐਕਸਐਸ ਮਾਡਲ ਦੀ ਇਹ ਡਿਸਪਲੇ ਹੈਗੀ। ਅੱਛਾ, ਇਹਦੀ ਕੀਮਤ ਕਿੰਨੀ ਹੈ?
ਬਿਲਕੁਲ
ਥੋੜਾ ਇਹ ਵੀ ਅਚੰਭਿਤ ਕਰ ਦਿਓ ਤੁਸੀਂ ਫਿਰ ਸਾਡੇ ਸੁਣਨ ਵਾਲਿਆਂ ਨੂੰ।
ਸਰ, ਇਹਦਾ ਰੇਟ ਤਾਂ ਬਿਲਕੁਲ ਸ਼ਾਨਦਾਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਾਈਸ ਹੈ ਇਹਦਾ।
ਹੂੰ।
ਇਹਦਾ ਰੇਟ ਸਰ ਪਹਿਲਾਂ ਸੋਲਾਂ ਸੌ ਰੁਪਏ ਦਾ, ਸ਼ੇਅਰ ਕਰਨ ਵਾਲੇ ਨੂੰ ਤਾਂ ਗਿਆਰਾਂ ਸੌ ਦਾ ਹੀ ਰਹਿ ਗਿਆ।
ਲਓ ਜੀ, ਆਈਫੋਨ ਐਕਸਐਸ ਦੀ ਇਹ ਡਿਸਪਲੇ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਤੁਹਾਨੂੰ ਇੱਥੋਂ ਮਿਲਣੀ ਹੈ ਸੋਲਾਂ ਸੌ ਦੀ, ਸ਼ੇਅਰ ਕਰਕੇ ਆਓਗੇ ਤਾਂ ਗਿਆਰਾਂ ਸੌ ਦੀ ਰਹਿ ਜਾਣੀ ਹੈ। ਮੇਰੇ ਖਿਆਲ ਹੈ ਕਿ ਇਦੋਂ ਵਧੀਆ ਮੌਕਾ ਤੁਹਾਡੇ ਲਈ ਹੋ ਨਹੀਂ ਸਕਦਾ। ਅਗਰ ਤੁਹਾਡੀ ਜ਼ਰੂਰਤ ਹੈਗੀ ਹੈ ਇਹਦੀ ਤਾਂ ਇਹਨਾਂ ਕੋਲ ਪਹੁੰਚੋ। ਸਿਰਫ ਇਹਦੀ ਨਹੀਂ, ਕਿਸੇ ਵੀ ਕੰਪਨੀ ਦੇ ਕਿਸੇ ਵੀ ਮਾਡਲ ਦੇ ਫੋਲਡਰ ਦੀ ਅਗਰ ਤੁਹਾਨੂੰ ਲੋੜ ਹੈਗੀ ਹੈ ਤਾਂ ਪਹੁੰਚੋ ਇਹਨਾਂ ਦੀ ਸ਼ਾਪ ਤੇ, Shivam Telecom I T I Chowk Budhlada 'ਚ। ਹਾਂਜੀ, ਹੋਰ ਕੀ ਕਹਿਣਾ ਚਾਹੋਗੇ ਸਰ?
ਆਈਫੋਨ ਦੇ ਸਰ ਆ ਸਾਡੇ ਕੋਲ ਗਲਾਸ ਨੇ, ਰਿਪੇਅਰ ਵੀ ਅਸੀਂ ਬਕਾਇਦਾ ਕਰਦੇ ਹਾਂ, ਇਕੱਲੇ ਡਿਸਪਲੇ ਵੇਚਦੇ ਨਹੀਂ।
ਹੂੰ
ਸਾਡੇ ਵਿੱਚ ਖੁਦ ਦੇ ਵੀ ਟੈਲੈਂਟ ਆ, ਅਸੀਂ ਸਾਰਾ ਕੁਝ ਰਿਪੇਅਰ ਵੀ ਆਪ ਕਰਦੇ ਹਾਂ, ਬਾਹਰੋਂ ਨਹੀਂ ਕਰਾਉਂਦੇ। ਆਈਫੋਨ ਦੇ ਗਲਾਸ ਚੇਂਜ ਕਰਦੇ ਹਾਂ, ਨਾਲ ਟੱਚ ਚੇਂਜ ਕਰਦੇ ਹਾਂ। ਆਹ ਟੱਚਾਂ ਨੇ ਜੀ ਉਹਦੀਆਂ ਆਈਫੋਨ ਦੀਆਂ, ਤੁਸੀਂ ਚੈੱਕ ਕਰ ਸਕਦੇ ਹੋ।
ਹੂੰ
ਅਸੀਂ ਖੁਦ ਚੇਂਜ ਕਰਦੇ ਹਾਂ ਆਪਣੇ ਹੱਥੋਂ ਦੀ। ਇਹ ਨਹੀਂ ਹੈਗਾ ਕਿ ਫੋਨ ਫੜ ਲਿਆ, ਬਾਹਰ ਭੇਜਤਾ, ਕਸਟਮਰ ਨੂੰ ਕਹਤਾ ਸ਼ਾਮ ਨੂੰ ਲੈ ਜੀ, ਦੋ ਘੰਟੇ ਬਾਅਦ ਲੈ ਜੀ। ਇੱਥੇ ਬਹਿ ਕੇ ਆਪਣੇ ਅੱਖਾਂ ਸਾਹਮਣੇ ਚੇਂਜ ਕਰਾ ਲਾ, ਪਿਓਰ ਗਲਾਸ ਚੇਂਜ ਕਰਕੇ ਦੇਵਾਂਗੇ ਤੈਨੂੰ,
ਜੀ ਜੀ ਆਪਾਂ ਬਿਲਕੁਲ ਬਿਲਕੁਲ ਆਪਾਂ ਕਨਸੈਪਟ ਹੋਰ ਕਲੀਅਰ ਕਰ ਦਈਏ ਆਪਾਂ ਕਿ ਇਹ ਜਿਹੜਾ ਫੋਲਡਰ ਹੈ ਨਾ, ਇਹ ਇਕੱਲੇ ਫੋਲਡਰ ਦੀ ਕੀਮਤ ਹੈ ਜਾਂ ਤੁਸੀਂ ਇਹਨੂੰ ਚੜਾ ਕੇ ਵੀ ਦਿਓਗੇ, ਸਭ ਕੰਪਲੀਟ ਕਰਕੇ ਦਿਓਗੇ?
ਸਾਰਾ ਕੰਪਲੀਟ ਕਰਕੇ ਹੀ ਵਿੱਚ ਪਾ ਕੇ ਦੇਵਾਂਗੇ।
ਇਹ ਕਨਸੈਪਟ ਕਲੀਅਰ ਕਰ ਦਿਓ ਵੀ ਆਪਾਂ ਨੂੰ।
ਬਿਲਕੁਲ ਓਕੇ।
ਬਿਲਕੁਲ ਜੀ, ਇਹ ਇਕੱਲਾ ਤੁਹਾਨੂੰ ਐਵੇਂ ਨਹੀਂ ਦੇਣਗੇ, ਤੁਹਾਡੇ ਫੋਨ ਤੇ ਚੜਾ ਕੇ ਤੁਹਾਨੂੰ ਚੱਲਦਾ ਕਰਕੇ ਦੇਣਗੇ। ਤੇ ਤਿੰਨ ਮਹੀਨੇ ਦੀ ਵਾਰੰਟੀ ਤੁਸੀਂ ਗੱਲ ਕਰਦੇ ਸੀ, ਜਿਹਦੇ ਵਿੱਚ ਹਰੇਕ ਉਸ ਤੇ ਦੋਗੇ ਤੁਸੀਂ, ਹਰੇਕ ਫੋਲਡਰ ਤੇ, ਬਸ ਉਹ ਕਰੈਕ ਨਾ ਹੋਵੇ।
ਹਾਂਜੀ, ਫੋਲਡਰ ਹਰੇਕ ਤੇ ਗਾਰੰਟੀ ਹੈ ਜੀ। ਹਾਂਜੀ ਹਾਂਜੀ ਸਰ, ਬਿਲਕੁਲ। ਹਾਂਜੀ, ਕਰੈਕ ਨਾ ਹੋਵੇ।
ਤਿੰਨ ਮਹੀਨੇ ਅਗਰ ਕੋਈ ਖਰਾਬ ਵੀ ਹੁੰਦੀ ਤੁਸੀਂ ਉਹਨੂੰ ਬਦਲ ਕੇ ਦਿਓਗੇ।
ਹਾਂਜੀ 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 ਹਾਂਜੀ, ਕੋਈ ਕੋਈ ਦਿੱਕਤ ਨਹੀਂ।
ਲਓ ਜੀ, ਸਾਰੇ ਫੋਲਡਰ ਸਾਰੀਆਂ ਕੰਪਨੀਆਂ ਦੇ ਫੋਲਡਰ ਇਹਨਾਂ ਕੋਲ ਅਵੇਲੇਬਲ ਹੈ। ਤੇ ਇਹ ਬੈਕ ਗਲਾਸ ਆਈਫੋਨ ਦੇ ਨੇ ਮੈਂ ਦੇਖ ਰਿਹਾ ਸਾਰੇ, ਇਹਨਾਂ ਬਾਰੇ ਵੀ ਦੱਸੋ।
ਹਾਂਜੀ ਹਾਂਜੀ, ਆਈਫੋਨ ਦੇ ਗਲਾਸ ਨੇ ਜੀ। ਚੈੱਕ ਕਰੋ ਜੀ, ਐਕਸ ਆਰ ਦਾ ਗਲਾਸ ਹੈ ਜੀ ਇਹ ਬੈਕ।
ਹੂੰ ਇਹ ਐਕਸਐਸ ਦਾ ਤੇ ਇਹ ਮੇਰੇ ਖਿਆਲ ਚ ਗਿਆਰਾਂ ਦਾ ਜੀ।
ਕਲਰ ਚੈੱਕ ਕਰੋ ਜੀ ਸਾਰੇ। ਬਿਲਕੁਲ ਬਿਲਕੁਲ, ਫਿਨਿਸ਼ਿੰਗ ਫਿਨਿਸ਼ਿੰਗ ਚੈੱਕ ਕਰੋ ਜੀ, ਗਲਾਸ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ।
ਲਓ ਜੀ, ਆਪਣੇ ਫੋਨ ਨੂੰ ਨਵੀਂ ਲੁੱਕ ਦੇਣ ਲਈ, ਵਧੀਆ ਲੁੱਕ ਦੇਣ ਲਈ ਤੁਸੀਂ ਇਹ ਗਲਾਸ ਆਪਣੇ ਫੋਨ ਤੇ ਲਗਵਾ ਸਕਦੇ ਹੋ ਜੀ। ਆਈਫੋਨ ਦੇ ਸਾਰੇ ਮਾਡਲਾਂ ਦੇ ਇਹਨਾਂ ਕੋਲ ਅਵੇਲੇਬਲ ਹੈਗੇ ਨੇ।
ਸਾਰੇ ਕਲਰ ਅਵੇਲੇਬਲ ਹੈ ਜੀ ਸਾਰੇ।
ਇਹਨਾਂ ਦੀ ਆਪਾਂ ਐਸਟੀਮੇਟ ਕੀਮਤ ਦੱਸ ਸਕਦੇ ਹਾਂ ਆਪਣੇ ਵੀਵਰਸ ਨੂੰ?
ਬਿਲਕੁਲ ਬਿਲਕੁਲ, ਇਹ ਕਸਟਮਰ ਵਾਸਤੇ ਪੱਚੀ ਪੱਚੀ ਸੌ ਰੁਪਏ ਦਾ ਗਲਾਸ ਹੈ ਜੀ, ਜਿਹੜਾ ਅਸੀਂ ਖੁਦ ਚੇਂਜ ਕਰਕੇ ਦਵਾਂਗੇ ਆਪਣੇ ਲੇਜ਼ਰ ਦੇ ਥਰੂ।
ਹੂੰ ਹੂੰ
ਜੇ ਉਹਨਾਂ ਨੇ ਚੇਂਜ ਕਰਾਉਣਾ ਬਾਹਰੋਂ, ਉਹ ਬਾਹਰੋਂ ਵੀ ਕਰਾ ਸਕਦੇ ਆ, ਬਟ ਅਸੀਂ ਬਿਨਾਂ ਲੇਜ਼ਰ ਤੋਂ ਚੇਂਜ ਕਰਦੇ ਹਾਂ ਗਲਾਸ।
ਹੂੰ ਹੂੰ
ਬਹੁਤ ਵਧੀਆ ਸ਼ਾਈਨਿੰਗ ਤੇ ਕੁਆਲਿਟੀ ਦੇ ਕੇ ਦੇਵਾਂਗੇ ਕਸਟਮਰ ਦਾ ਬੈਕ ਗਲਾਸ ਚੇਂਜ ਕਰਕੇ, ਸਾਰਾ ਕੁਝ ਵਿੱਚ ਪਵਾ ਕੇ।
ਹੂੰ ਅੱਛਾ, ਸਕੀਮ ਇਹ ਤੇ ਵੀ ਦਿਓਗੇ?
ਬਿਲਕੁਲ ਬਿਲਕੁਲ, ਤਿੰਨ ਪਰਸੈਂਟ ਸ਼ੇਅਰ ਕਰਕੇ ਆ ਜਾਏ ਸਰ।
ਲਓ ਜੀ, ਸ਼ੇਅਰ ਦੀ ਸਕੀਮ ਇਹ ਤੇ ਵੀ ਹੈ ਜੀ। ਪੰਜ ਸੌ ਰੁਪਏ ਦਾ ਸਿੱਧਾ ਡਾਇਰੈਕਟ ਡਿਸਕਾਊਂਟ ਤੁਸੀਂ ਇਸ ਪ੍ਰੋਡਕਟ ਤੇ ਵੀ ਲੈ ਸਕਦੇ ਹੋ, ਸ਼ੇਅਰ ਕਰਕੇ ਆਓ
ਲੋਕੀ ਪੰਜ ਪੰਜ ਹਜ਼ਾਰ ਰੁਪਏ ਲੈਂਦੇ ਜੀ ਆਈਫੋਨ ਤੇਰਾਂ ਦੀ ਬੈਕ ਚੇਂਜ ਕਰਾਉਣ ਦਾ, ਪੰਜ ਪੰਜ ਹਜ਼ਾਰ ਰੁਪਏ ਲੈ ਲੈਂਦੇ ਨੇ, ਕਾਪੀ ਬੈਕ ਪਾ ਕੇ ਦਿੰਦੇ ਨੇ। ਓਰੀਜਨਲ ਬੈਕ ਪਾ ਕੇ ਦੇਵਾਂਗੇ। ਪੱਚੀ ਸੌ ਰੁਪਏ ਮਾਤਰ ਰੁਪਏ ਅਸੀਂ ਰੇਟ ਰੱਖਿਆ, ਸ਼ੇਅਰ ਕਰਨ ਵਾਲੇ ਨੂੰ ਸਰ ਪੰਜ ਸੌ ਕਰਕੇ ਸਰ ਦੋ ਹਜ਼ਾਰ ਦੇ ਰਹਿ ਗਏ ਜੀ।
ਜੀ। ਤਾਂ ਮੈਂ ਦੇਖ ਰਿਹਾ ਇੱਥੇ ਆ ਹੋਰ ਸ਼ਾਇਦ ਬੈਟਰੀ ਵੀ ਪਈ ਹੈ ਹਨਾ, ਇਹ ਕਿਹੜੇ ਫੋਨ ਦੀ ਹੈ?
ਇਹ ਆਈਫੋਨ ਗਿਆਰਾਂ Pro ਦੀ ਬੈਟਰੀ ਹੈ ਜੀ।
ਅੱਛਾ ਜੀ, ਤੇ ਇਹਦੇ ਬਾਰੇ ਵੀ ਦੱਸ ਦਿਓ ਫਿਰ। ਇਹ ਬੈਟਰੀ ਆ ਸਾਰੇ ਮਾਡਲਾਂ ਦੀ ਹੈਗੀ ਆਪਣੇ ਕੋਲ?
ਆਈਫੋਨ ਤੇਰਾਂ Pro ਤੱਕ ਸਾਡੇ ਕੋਲ ਬੈਟਰੀ ਅਵੇਲੇਬਲ ਹੈ ਜੀ।
ਅੱਛਾ,
ਤੇ ਆਈਫੋਨ ਦੇ ਵਿੱਚ ਜ਼ਿਆਦਾਤਰ ਅੱਜ ਕੱਲ੍ਹ ਕੀ ਹੋ ਰਹੀ, ਸੈੱਲ ਆਉਣ ਲੱਗ ਗਏ।
ਹੂੰ
ਸੈੱਲਾਂ ਦਾ ਕੀ ਹੈ ਜੀ, ਆਪਾਂ ਸੈੱਲ ਚੇਂਜ ਤਾਂ ਕਰਾ ਲੈਂਦੇ ਹਾਂ, ਉਹਨਾਂ ਦੀ ਗਾਰੰਟੀ ਦਾ ਕੁਝ ਹੁੰਦੀ ਨਹੀਂ ਜੀ, ਠੀਕ ਹੈ ਜੀ।
ਹੂੰ
ਆਪਾਂ ਸੈੱਲ ਚੇਂਜ ਅੱਜ ਕਰਾ ਲਿਆ ਜੀ, ਉਹਦੀ ਕੋਈ ਗਾਰੰਟੀ ਨਹੀਂ ਕੱਲ੍ਹ ਚੱਲੇ ਨਾ ਚੱਲੇ।
ਹੂੰ ਹੂੰ
ਬਟ ਇਹ ਆਪਣੇ ਕੋਲ ਬੈਟਰੀ ਤਿਆਰ ਹੋ ਕੇ ਆਉਂਦੀ ਹੈ ਕੰਪਨੀ ਵੱਲੋਂ ਜੀ, ਕਰਲੀਨ ਦੀ ਸਰ, ਰਜਿਸਟਰਡ ਕੰਪਨੀ ਹੈ ਇਹ। ਇਹਦੀ ਨਾਲੇ ਸਾਲ ਦੀ ਗਾਰੰਟੀ ਹੈ ਜੀ
ਲਓ ਜੀ, ਇਹ ਕਿਹੜੇ ਮਾਡਲ ਦੀ ਦੱਸ ਸੀ?
ਗਿਆਰਾਂ Pro ਦੀ।
ਤੇ ਆਈਫੋਨ ਗਿਆਰਾਂ Pro ਦੀ ਇਹ ਬੈਟਰੀ ਹੈ, ਇਹਦੀ ਇੱਕ ਸਾਲ ਦੀ ਵਾਰੰਟੀ ਹੈ। ਸਾਰੇ ਮਾਡਲ ਦੀ ਬੈਟਰੀ ਹੈਗੀ ਆਪਣੇ ਕੋਲ।
ਹਾਂਜੀ, ਸਾਰੇ ਮਾਡਲ ਅਲੱਗ ਅਲੱਗ ਤਰ੍ਹਾਂ ਦੇ।
ਉਹਨਾਂ ਦੀ ਕੀਮਤ ਅਪਰੋਕਸੀਮੇਟ ਜਿਵੇਂ ਸੋਲਾਂ ਸੌ ਤੋਂ ਲੈ ਕੇ ਮੈਕਸਿਮਮ ਕਿੰਨਾ ਤੱਕ ਹੋ ਸਕਦੀ?
ਮੈਕਸਿਮਮ ਸੌ ਦੋ ਹਜ਼ਾਰ ਪੱਚੀ ਸੌ ਇੰਨੇ ਤੱਕ ਦੀ ਹੁੰਦੀ ਹੈ, ਇਸ ਤੋਂ ਵੱਧ ਜੇ
ਅਗਰ ਇਸ ਤੋਂ ਵੀ ਉੱਚਾ ਮਾਡਲ ਹੋਏਗਾ ਦੋ ਹਜ਼ਾਰ ਪੱਚੀ ਸੌ ਤੱਕ ਦੀ ਰੇਂਜ ਹੋ ਸਕਦੀ ਹੈ। ਤਾਂ ਬੈਟਰੀਆਂ ਵੀ ਇਹਨਾਂ ਕੋਲ ਸਾਰੇ ਮਾਡਲਾਂ ਦੀਆਂ। ਅੱਛਾ, ਇਹ ਤਾਂ ਆਈਫੋਨ ਦੀ ਬੈਟਰੀ ਸੀਗੀ, ਹੋਰ ਆਪਣੇ ਕੋਲ Oppo, Vivo, M I ਇਹਨਾਂ ਦੀਆਂ ਬੈਟਰੀਆਂ ਤੇ ਇਹਨਾਂ ਦੇ ਅਸੈਸਰੀ ਵੀ,
ਜੀ। ਬਿਲਕੁਲ ਜੀ, ਉਹ ਉੱਧਰ ਨਿਗਾਹ ਮਾਰੀ ਸਰ ਤੁਸੀਂ, ਸਾਰੀਆਂ ਬੈਟਰੀਆਂ ਬੈਟਰੀਆਂ ਹੀ ਉਹ 'ਚ।
ਯਾਨੀ ਕਿ ਹਰੇਕ ਮਾਡਲ ਦੀ ਬੈਟਰੀ ਸਾਡੇ ਕੋਲ ਹੈਗੀ ਹੈ
ਬੈਟਰੀ ਸਰ ਸਾਡੇ ਕੋਲ ਕਹਿ ਰਹੇ ਜੀ ਸੱਤ ਏ ਤੋਂ ਲੈ ਕੇ, ਆਹ ਦੇਖੋ ਜੀ, ਆਹ ਸੱਤ ਏ ਦੀ ਬੈਗ ਪਈ ਆ ਨਾ, ਅਸੀਂ ਬੈਠੇ ਬਿਠਾਏ ਪੂਰਾ ਫੋਨ ਤਿਆਰ ਕਰਦੇ ਸੱਤ ਏ ਦਾ। ਸਾਡੇ ਕੋਲ ਫੋਲਡਰ ਤੋਂ ਲੈ ਕੇ ਸਕਰੀਨਾਂ ਲੈ ਸਾਰਾ ਲਟਰਨ ਪਟਰਨ ਸਾਰਾ ਕੁਝ A to Z ਮਿਲ ਜਾਂਦਾ ਜੀ।
ਸਾਰਾ ਕੁਝ। ਲਓ ਜੀ, ਅਗਰ ਤੁਹਾਨੂੰ ਰਿਪੇਅਰਿੰਗ ਦੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਚਾਹੇ ਬੈਟਰੀ ਦੀ ਲੋੜ ਹੈ, ਚਾਹੇ ਤੁਸੀਂ ਉਹਦਾ ਫੋਲਡਰ ਚੇਂਜ ਕਰਾਉਣਾ ਹੈ, ਚਾਹੇ ਹੋਰ ਕੋਈ ਵੀ ਰਿਪੇਅਰ ਕਰਾਉਣੀ ਹੈ, ਇਹਨਾਂ ਕੋਲ ਸਾਰਾ ਸਮਾਨ ਇਹਨਾਂ ਕੋਲ ਦੁਕਾਨ ਤੇ ਅਵੇਲੇਬਲ ਹੈਗਾ। ਇੱਕ ਫੋਨ ਮੈਂ ਦੇਖ ਰਿਹਾ ਪਿਆ ਹੈ, ਇਹਦਾ ਫੋਲਡਰ ਚੇਂਜ ਕੀਤਾ ਹੈ ਜੀ?
ਹਾਂਜੀ,
ਅੱਛਾ, ਫੋਲਡਰ ਮੈਂ ਦੇਖ ਰਿਹਾ ਕਾਫੀ ਵਧੀਆ ਸਫਾਈ ਤੇ ਹੋਇਆ ਹੋਇਆ ਕੰਮ ਹੈ ਹਨਾ, ਐਵੇਂ ਨਹੀਂ ਹੈ ਕਿ ਚਾਲੂ ਜਿਹਾ ਕੰਮ ਹੋਵੇ ਹਨਾ।
ਚੈੱਕ ਕਰੋ ਸਰ, ਆਪਣੇ ਹੱਥੋਂ ਤਿਆਰ ਕਰਕੇ ਪੂਰਾ ਫੋਲਡਰ ਪਾਇਆ ਹੋਇਆ ਹੈ, ਸਾਰਾ ਸਾਫ਼ ਕਰਕੇ ਕਲੀਨ ਕਰਕੇ ਫੇਰ ਫੋਲਡਰ ਪਾਇਆ।
ਹੂੰ
ਫਿਨਿਸ਼ਿੰਗ ਚੈੱਕ ਕਰੋ।
ਇਹ ਕਿਹੜੇ ਮਾਡਲ ਦਾ ਹੈ ਜੀ?
ਇਹ ਸਰ Samsung A ਬਾਰਾਂ।
Samsung A ਬਾਰਾਂ ਮਾਡਲ ਦਾ ਫੋਲਡਰ ਇਹਨਾਂ ਨੇ ਚੇਂਜ ਕੀਤਾ ਜੀ ਇਹਨੇ ਆਪਣੀ ਸ਼ਾਪ ਤੇ।
ਤੇ ਇਹ ਫੋਲਡਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੰਮ ਹੋਇਆ ਤੇ ਇਸੇ ਤਰੀਕੇ ਦਾ ਕੰਮ ਤੁਹਾਨੂੰ ਕਰਕੇ ਇਹ ਦੇਣਗੇ। ਤੇ ਹੋਰ ਮੈਂ ਦੇਖ ਰਿਹਾ ਇੱਥੇ ਗਲਾਸ ਵੀ ਪਏ ਨੇ, ਇਹ ਕਿ- ਕਿ- ਕਿਹੜੇ ਗਲਾਸ ਨੇ, ਕਿਹੜੀਆਂ ਕੰਪਨੀਆਂ, ਸੈਮਸੰਗ ਦੇ ਨੇ ਇਹ ਵੀ?
ਹਾਂਜੀ, ਇਹ ਸਕਰੀਨ ਗਲਾਸ ਹੁੰਦੇ ਜੀ ਉੱਪਰ ਵਾਲੇ, ਟੱਚ ਗਲਾਸ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ।
ਹੂੰ ਹੂੰ ਹੂੰ
ਸਕਰੀਨ ਜਦੋਂ ਸਕਰੀਨ ਆਪਾਂ ਗਲਾਸ ਟੁੱਟ ਜਾਂਦਾ ਜਾਂ ਆਪਾਂ ਗਲਾਸ ਚੇਂਜ ਕਰਾਉਂਦੇ ਹਾਂ, ਇਹ ਉਹ ਗਲਾਸ ਨਹੀਂ, ਸੈਮਸੰਗ ਏ ਚੌਦਾਂ ਦਾ ਗਲਾਸ ਹੈ ਜੀ। ਇਹ ਆਪਾਂ ਜਦੋਂ ਗਲਾਸ ਚੇਂਜ ਕਰਦੇ ਹਾਂ ਸਕਰੀਨ ਦੇ ਉੱਪਰ, ਇਹ ਉਹ ਹੁੰਦੇ ਆ ਜੀ।
ਅੱਛਾ, ਟੱਚ ਵਾਲੇ ਗਲਾਸ। ਅੱਛਾ।
ਹਾਂ, ਆਪਾਂ ਰਿਪੇਅਰ ਕਰਦੇ ਹਾਂ ਸਕਰੀਨ ਜਦੋਂ ਆਪਣਾ ਕਰੈਕ ਹੋ ਜਾਂਦੀ ਹੈ, ਸਕਰੀਨ ਠੀਕ ਹੁੰਦੀ ਹੈ ਬਟ ਆਪਣਾ ਗਲਾਸ ਬ੍ਰੇਕ ਹੋ ਜਾਂਦਾ, ਉਹ ਗਲਾਸ ਚੇਂਜ ਕਰਕੇ ਅਸੀਂ ਕਸਟਮਰ ਨੂੰ ਦਿੰਦੇ ਹਾਂ, ਠੀਕ ਹੈ ਜੀ।
ਹੂੰ ਹੂੰ ਉੱਪਰਲਾ ਗਲਾਸ ਚੇਂਜ। ਅੱਛਾ, ਇਹ ਮਸ਼ੀਨਾਂ ਚੇਂਜ ਹੁੰਦੇ ਨੇ ਫਿਰ ਤੁਹਾਡੇ ਕੋਲ ਮਸ਼ੀਨ ਵਗੈਰਾ ਸਾਰਾ ਕੁਝ ਹੈਗਾ ਫਿਰ?
ਇਹ ਉਹ ਵਾਲੇ ਗਲਾਸ ਹੁੰਦੇ ਨੇ। ਹਾਂਜੀ, ਮਸ਼ੀਨ ਵਾਲਾ ਹੈਗਾ ਜੀ ਸਾਰਾ ਕੁਝ, ਬਟ ਹੱਥ ਦੇ ਟੈਲੈਂਟ ਤੋਂ ਵੀ ਚੇਂਜ ਹੁੰਦੇ ਆ ਸਾਰਾ ਕੁਝ। ਅਸੀਂ ਆਪਣੇ ਆਪ ਹੱਥੋਂ, ਬਿਲਕੁਲ ਬਿਲਕੁਲ, ਆਪਣੇ ਹੱਥੋਂ ਚੇਂਜ ਕਰਨ ਦਾ ਪੈਂਦਾ, ਇਕੱਲੀ ਮਸ਼ੀਨਾਂ ਵੀ ਕੰਮ ਨਹੀਂ ਕਰਦੀਆਂ ਜੀ।
ਟੈਲੈਂਟ ਚਾਹੀਦਾ ਤੁਹਾਨੂੰ ਤੇ ਕੰਮ ਸਹੀ ਹੋਣਾ ਚਾਹੀਦਾ। ਹਾਂ ਬਿਲਕੁਲ, ਕੱਲੀਆਂ ਮਸ਼ੀਨਾਂ ਵੀ ਨਹੀਂ ਕੰਮ ਕਰਦੀਆਂ, ਮਸ਼ੀਨਾਂ ਵੀ ਤੁਹਾਨੂੰ ਪਤਾ ਚਲਾਉਣ ਵਾਸਤੇ ਟੈਲੈਂਟ ਚਾਹੀਦਾ।
ਜੀ ਬਿਲਕੁਲ ਜੀ,
ਉਹ ਟੈਲੈਂਟ ਤੁਸੀਂ ਅਗਰ ਕੰਮ ਕਰਾਓਗੇ ਤੁਹਾਨੂੰ ਫੇਰ ਹੀ ਪਤਾ ਲੱਗੂ ਕਿ ਬਾਈ 'ਚ ਹੈਗਾ ਕਿ ਨਹੀਂ ਹੈਗਾ। ਠੀਕ ਹੈ ਜੀ। ਤੇ ਹੁਣ ਹੋਰ ਕੀ ਕਹਿਣਾ ਚਾਹੋਗੇ ਆਪਣੇ ਵੀਵਰ ਨੂੰ? ਸਕੀਮ ਤਾਂ ਆਪਾਂ ਦੱਸਤੀ ਕਿ ਜਿਹੜਾ ਵੀ ਸ਼ੇਅਰ ਤੇ ਤੁਹਾਡੇ ਕੋਲ ਆਊਗਾ ਤੁਸੀਂ ਪੰਜ ਸੌ ਰੁਪਏ ਡਿਸਕਾਊਂਟ ਫੋਲਡਰ ਤੇ ਦਿਓਗੇ ਤੇ ਉਹ ਬੈਕ ਦੀ ਗੱਲ ਕਰ ਰਹੇ ਸੀਗੇ, ਠੀਕ ਹੈ, ਉਹ ਤੇ ਦਿਓਗੇ।
ਬਿਲਕੁਲ ਜੀ, ਪੰਜ ਸੌ ਰੁਪਏ ਲੈਸ ਕਰਕੇ ਦੇ, ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਜਿਹੜਾ ਵੀ ਸ਼ੇਅਰ ਕਰਕੇ ਵੈਸੇ ਵੀਡੀਓ ਨੂੰ ਆਊਗਾ ਤਾਂ ਉਹਨੂੰ ਤੁਸੀਂ screen guard ਲਾ ਕੇ ਦਿਓ।
Anti dust anti dust guard ਜਿਹੜਾ ਹੁੰਦਾ ਸਕਰੀਨ ਦੇ ਉੱਪਰ ਹੁੰਦਾ। ਫਿਰ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਐਂਟੀ ਡਸਟ ਗਾਰਡ ਸੌ ਰੁਪਏ ਡੇਢ ਸੌ ਤੋਂ ਘੱਟ ਕੋਈ ਬਾਜ਼ਾਰ 'ਚ ਨਹੀਂ ਲਾਉਂਦਾ।
ਹੂੰ।
ਅਸੀਂ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਫ੍ਰੀ ਲਾ ਕੇ ਦੇਵਾਂਗੇ। ਐਨੀ ਟਾਈਮ ਸਵੇਰ ਤੋਂ ਵੀਰੇ ਨੌ ਵਜੇ ਦੁਕਾਨ ਖੁੱਲ ਜਾਂਦੀ ਹੈ, ਰਾਤੀ ਨੌ ਵਜੇ ਤੱਕ ਦੁਕਾਨ ਖੁੱਲ੍ਹੀ ਹੈ। ਜਦੋਂ ਮਰਜ਼ੀ ਆ ਕੇ ਬੰਦਾ ਇੰਨੀ ਗੱਲ ਕਹਦੇ, ਵੀਰੇ ਵੀਡੀਓ ਸ਼ੇਅਰ ਕੀਤੀ ਸੀ, ਗਲਾਸ ਲਾ ਦਿਓ। ਸਾਡੀ ਦੁਕਾਨ 'ਚ ਕੋਈ ਬੰਦਾ ਇਹ ਨਹੀਂ ਪੁੱਛੂਗਾ ਵੀਰੇ ਕਿਉਂ ਲਾ ਦੋ, ਚੁੱਪ ਕਰਕੇ ਲਾ ਦਿੱਤਾ।
ਲਓ ਜੀ, ਦੁਕਾਨ ਤੇ ਤੁਹਾਨੂੰ ਆਉਣਾ ਪੈਣਾ ਜੀ, ਫੇਰ ਹੋਣਾ। ਇਹ ਨਹੀਂ ਤੁਸੀਂ ਘਰੇ ਫੋਨ ਕਰ ਦਿਓ ਕਿ ਸਾਡਾ ਗਿਫਟ ਭੇਜ ਦਿਓ, ਉਹ ਕੰਮ ਨਹੀਂ ਹੈ, ਤੁਹਾਨੂੰ ਆਉਣਾ ਪੈਣਾ, ਵਿਜ਼ਿਟ ਕਰਨਾ ਪੈਣਾ।
ਬਲੈਕ ਪੱਟੀ ਵਾਲਾ ਗਲਾਸ ਹੋਊਗਾ ਜੀ, ਐਂਟੀ ਡਸਟ ਗਾਰਡ ਪੂਰਾ ਓਕੇ। ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਹਰੇਕ ਇਨਸਾਨ ਪੜ੍ਹਿਆ ਲਿਖਿਆ ਜੀ।
ਬਿਲਕੁਲ।
ਬਿਲਕੁਲ
ਲਓ ਜੀ, ਦਿਓ ਫਿਰ ਬਾਈ ਨੂੰ ਮੌਕਾ, Shivam Telecom I T I Chowk Budhlada, ਤੇ ਬਾਈ ਤੁਹਾਡੇ ਮੋਬਾਈਲਾਂ ਦੀ ਵਧੀਆ ਤਰੀਕੇ ਨਾਲ ਤੇ ਸਸਤੇ ਰੇਟ ਤੇ ਰਿਪੇਅਰ ਕਰਨ ਲਈ, ਉਹਨੂੰ ਅਪਡੇਟ ਕਰਨ ਲਈ ਤਿਆਰ ਬੈਠੇ ਨੇ। ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।